ਚਾਰ ਲੇਡੀਜ਼ ਤੇ ਬੰਦੇ ਭੱਜ ਗਏ, ਦੋ ਲੇਡੀਜ਼ ਤੇ ਇੱਕ ਬੰਦਾ ਅਸੀਂ ਫੜ ਲਿਆ। ਮੌਕੇ ਤੇ ਐਸਐਚਓ ਨੂੰ ਬੁਲਾਇਆ, ਏਸੀਪੀ ਨਾਲ ਗੱਲ ਕੀਤੀ ਤੇ ਉਹਨਾਂ ਨੂੰ ਅਰੈਸਟ ਕਰਾਇਆ। ਮੇਰਾ ਫਰਜ਼ ਇਹ ਬਣਦਾ ਵਾ ਮੌਕੇ ਤੇ ਉਹਨਾਂ ਤੇ ਕਾਰਵਾਈ ਕਰਾਉਣਾ।
ਲੁਧਿਆਣਾ ਦੇ ਮੋਤੀ ਨਗਰ ਇਲਾਕੇ ਵਿੱਚ ਦੇਰ ਰਾਤ ਹਲਕਾ ਦੱਖਣੀ ਦੀ ਵਿਧਾਇਕ ਰਜਿੰਦਰ ਪਾਲ ਕੌਰ ਸ਼ੀਨਾ ਨੇ ਦੇਹ ਵਪਾਰ ਦੇ ਅੱਡਿਆਂ ਤੇ ਕੀਤੀ ਛਾਪੇਮਾਰੀ, ਜਿੱਥੇ ਕਿ ਵਪਾਰ ਕਰਨ ਵਾਲੀਆਂ ਔਰਤਾਂ ਅਤੇ ਦੋ ਬੰਦਿਆਂ ਨੂੰ ਮੌਕੇ ਤੇ ਕਾਬੂ ਕੀਤਾ ਗਿਆ ਅਤੇ ਕੁਝ ਨੌਜਵਾਨ ਤੇ ਕੁੜੀਆਂ ਮੌਕੇ ਤੇ ਫਰਾਰ ਹੋ ਗਈਆਂ। ਹਲਕਾ ਵਿਧਾਇਕ ਨੇ ਕਿਹਾ ਇਲਾਕੇ ਦੇ ਵਿੱਚ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਸੀ, ਜਿਸ ਦੇ ਲਈ ਉਹ ਖੁਦ ਅੱਜ ਗਰਾਊਂਡ ਉੱਤੇ ਆਏ ਨੇ ਅਤੇ ਦੇਹ ਵਪਾਰ ਦੇ ਅੱਡਿਆਂ ਉੱਤੇ ਛਾਪੇਮਾਰੀ ਕੀਤੀ ਗਈ। ਇਸ ਮਾਮਲੇ ਵਿੱਚ ਉਹਨਾਂ ਨੇ ਕਿਹਾ ਕਿ ਸਖਤ ਤੋਂ ਸਖਤ ਕਾਰਵਾਈ ਕਰਵਾਈ ਜਾਵੇਗੀ, ਚਾਹੇ ਕੋਈ ਪੁਲਿਸ ਵਾਲਾ ਵੀ ਇਸ ਮਾਮਲੇ ਦੇ ਵਿੱਚ ਇੰਟਰਫੇਅਰ ਹੋਇਆ ਤਾਂ ਉਹਨਾਂ ਤੇ ਵੀ ਕਾਰਵਾਈ ਕਰਵਾਈ ਜਾਵੇਗੀ। ਦੂਸਰੇ ਪਾਸੇ ਮੁਹੱਲੇ ਦੇ ਲੋਕਾਂ ਨੇ ਕਿਹਾ ਪਿਛਲੇ ਲੰਬੇ ਸਮੇਂ ਤੋਂ ਉਹਨਾਂ ਨੂੰ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਕਈ ਵਾਰ ਪੁਲਿਸ ਨੂੰ ਸ਼ਿਕਾਇਤ ਕੀਤੀ ਹੈ ਪਰ ਕੋਈ ਕਾਰਵਾਈ ਨਹੀਂ ਹੋਈ। ਪੁਲਿਸ ਜਦ ਕਾਰਵਾਈ ਕਰਨ ਆਉਂਦੀ ਹੈ ਤਾਂ ਉਸ ਤੋਂ ਪਹਿਲਾਂ ਹੀ ਇੱਥੋਂ ਲੋਕ ਫਰਾਰ ਹੋ ਜਾਂਦੇ ਨੇ। ਜਦ ਮੌਕੇ ਉੱਤੇ ਪਹੁੰਚੇ ਪੀਸੀਆਰ ਦੱਸਦੇ ਹਨ ਕਿ ਦੋ ਹਲਕਾ ਵਿਧਾਇਕ ਨੇ ਪੁੱਛਿਆ ਕਿ ਤੁਸੀਂ ਇੱਥੇ ਸਾਰਾ ਦਿਨ ਕੀ ਕਰਦੇ ਹੋ, ਇੱਥੇ ਲੋਕ ਪਰੇਸ਼ਾਨ ਨੇ, ਦੇਹ ਵਪਾਰ ਦੇ ਅੱਡੇ ਚੱਲ ਰਹੇ ਨੇ, ਤਾਂ ਪੁਲਿਸ ਵਾਲਿਆਂ ਨੂੰ ਕੋਈ ਜਵਾਬ ਨਹੀਂ ਮਿਲਿਆ ਤੇ ਮੌਕੇ ਤੇ ਹਲਕਾ ਵਿਧਾਇਕ ਨੇ ਉਹਨਾਂ ਪੀਸੀਆਰ ਮੁਲਾਜ਼ਮਾਂ ਦੀ ਕਲਾਸ ਲਗਾਈ ਹੈ ਅਤੇ ਕਿਹਾ ਕਿ ਤੁਸੀਂ ਲੋਕ ਇਹਨਾਂ ਨੂੰ ਪਹਿਲਾਂ ਹੀ ਸੂਚਿਤ ਕਰ ਦਿੰਦੇ ਹੋ ਅਤੇ ਇਹ ਮੌਕੇ ਤੇ ਫਰਾਰ ਹੋ ਜਾਂਦੇ ਨੇ, ਪਰ ਅੱਜ ਉਹ ਆਏ ਨੇ ਤਾਂ ਉਹਨਾਂ ਨੇ ਇੱਥੇ ਛਾਪੇਮਾਰੀ ਕਰਕੇ ਦੇਹ ਵਪਾਰ ਕਰਨ ਵਾਲਿਆਂ ਨੂੰ ਕਾਬੂ ਕੀਤਾ।
ਹਾਂਜੀ ਮੈਡਮ ਜੀ, ਇਹ ਜਿਹੜਾ ਉਪਰਾਲਾ ਤੁਹਾਡੇ ਵੱਲੋਂ ਕੀਤਾ ਗਿਆ ਉਪਰਾਲਾ ਵੀ ਲੋਕ ਇੱਥੇ ਬਹੁਤ ਦੁਖੀ ਨੇ, ਜਿਸਮ ਵਪਾਰ ਦਾ ਧੰਦਾ ਸ਼ਰੇਆਮ ਚੱਲਦਾ ਹੈ, ਲਾਈਨਾਂ ਦੇ ਉੱਤੇ ਵੀ ਕੁਝ ਅੱਡੇ ਵੀ ਚੱਲਦੇ ਆ, ਕਿੱਦਾਂ ਦੇਖਿਆ ਗਿਆ ਇਹਨਾਂ ਨੂੰ?
ਦੇਖੋ, ਲੋਕਾਂ ਦੇ ਦੱਸਣ ਦੇ ਮੁਤਾਬਕ ਇੱਥੇ ਪੰਜ ਵਿਹੜੇ ਨੇ।
ਹੂੰ
ਵਿਹੜਾ ਮਾਲਕਾਂ ਨੇ ਇੱਕ ਅੱਗੇ ਆਪਣਾ ਇੱਕ ਬੰਦਾ ਰੱਖਿਆ ਹੋਇਆ।
ਹੂੰ
ਦਿਨ ਵੇਲੇ ਜਿਹੜਾ ਇੱਥੇ ਲੋਕਾਂ ਦੀ ਆਉਣੀ ਜਾਣੀ ਕਾਫੀ ਰਹਿੰਦੀ ਆ। ਮੈਂ ਇੱਥੇ ਅੱਜ ਮੌਕੇ ਤੇ ਪਹੁੰਚੀ ਆ, ਜਿਹਦੇ ਵਿੱਚ ਚਾਰ ਲੇਡੀਜ਼ ਤੇ ਬੰਦੇ ਭੱਜ ਗਏ, ਦੋ ਲੇਡੀਜ਼ ਤੇ ਇੱਕ ਬੰਦਾ ਅਸੀਂ ਫੜ ਲਿਆ। ਮੌਕੇ ਤੇ ਐਸਐਚਓ ਨੂੰ ਬੁਲਾਇਆ, ਏਸੀਪੀ ਨਾਲ ਗੱਲ ਕੀਤੀ ਤੇ ਉਹਨਾਂ ਨੂੰ ਅਰੈਸਟ ਕਰਾਇਆ ਤੇ ਇਹਨਾਂ ਨੂੰ ਆਦੇਸ਼ ਦਿੱਤੇ ਵੀ ਵਿਹੜਾ ਹੁਣੇ ਹੀ ਤੁਸੀਂ ਮਾਲਕ ਨੂੰ ਲਿਆ ਕੇ ਵਿਹੜੇ ਇਹ ਸਾਰੇ ਸੀਲ ਕਰੋਗੇ।
ਹੂੰ ਹੂੰ ਬੇੜੇ ਖਾਲੀ ਕਰਵਾਏ ਜਾਣਗੇ ਜੀ?
ਬਿਲਕੁਲ ਖਾਲੀ ਕਰਵਾਏ ਜਾਣਗੇ ਜੀ, ਵਿਹੜੇ ਇਹ ਸੀਲ ਹੋਣਗੇ।
ਤੇ ਮੈਡਮ ਜੀ, ਉਹਨਾਂ ਨੂੰ ਚੇਤਾਵਨੀ ਕੀ ਹੈ ਜਿਹੜੇ ਹੋਰ ਵੀ ਅੱਡੇ ਤੇ ਚਲਾ ਰਹੇ ਨੇ ਜਿਸਮ ਵਪਾਰ ਦੇ?
ਦੇਖੋ, ਮੈਂ ਤੁਹਾਡੇ ਮੀਡੀਆ ਦੇ ਜ਼ਰੀਏ ਕਹਿਣਾ ਚਾਹੁੰਦੀ ਆ ਵੀ ਇਹ ਧੰਦਾ ਛੱਡ ਕੇ ਕੋਈ ਕੰਮ ਕਾਰ ਕਰਨ ਲੱਗ ਜਾਣ। ਇਹ ਜਿਹੜਾ ਇਸ ਏਰੀਏ 'ਚ ਔਰ ਮੇਰੇ ਹਲਕੇ ਦੇ ਵਿੱਚ ਤਾਂ ਕਮ ਸੇ ਕਮ ਇਹ ਆਪਾਂ ਨਹੀਂ ਚੱਲਣ ਦਿਆਂਗੇ ਜੀ।
ਤੇ ਲੋਕਾਂ ਦੀ ਸ਼ਿਕਾਇਤ ਸੀ ਮੈਡਮ ਤੁਹਾਡੇ ਕੋਲ?
ਇੱਥੇ ਬਹੁਤ ਸਾਰੇ ਲੋਕਾਂ ਦੀ ਸ਼ਿਕਾਇਤ ਸੀ। ਸ਼ਿਕਾਇਤ ਦੇ ਉੱਤੇ ਐਸਐਚਓ ਮੋਤੀ ਨਗਰ ਨੂੰ ਮੈਂ ਬਾਰ-ਬਾਰ ਕਿਹਾ ਕਿ ਜਿਹੜੇ ਵਿਹੜੇ ਆ, ਵਿਹੜਿਆਂ ਨੂੰ ਚੈੱਕ ਕਰੋ, ਉੱਥੇ ਰਹਿਣ ਵਾਲੇ ਲੋਕਾਂ ਦੀ ਵੈਰੀਫਿਕੇਸ਼ਨ ਕਰੋ। ਲੇਕਿਨ ਉਹਨਾਂ ਦੇ ਨਾਲ ਅੱਜ ਇੱਕ ਸਿਵਲ ਵਰਦੀ ਦੇ ਵਿੱਚ ਆਏ ਸੀ, ਜਿੱਥੇ ਲੋਕਾਂ ਨੇ ਮੈਨੂੰ ਦੱਸਿਆ ਵੀ ਇਹ ਜਿਹੜਾ ਸਿਵਲ ਵਰਦੀ 'ਚ ਤੁਹਾਡੇ ਨਾਲ ਬੰਦਾ ਐਸਐਚਓ ਸਾਹਿਬ ਦੇ ਨਾਲ ਆਇਆ, ਇਹ ਦਿਨੇ ਆਉਂਦਾ ਵਾ ਔਰ ਇਹ ਬੇੜਿਆਂ ਤੋਂ ਕਲੈਕਸ਼ਨ ਕਰਕੇ ਲੈ ਕੇ ਜਾਂਦਾ।
ਇਲੈਕਸ਼ਨ ਤੋਂ ਹੀ ਕਾਰਵਾਈ ਹੋਣ ਦੀ ਮੰਗ ਕਰੋਗੇ ਜਿਹੜੇ ਪੁਲਿਸ ਵਾਲੇ?
ਬਿਲਕੁਲ ਕਾਰਵਾਈ ਹੋਏਗੀ ਜੀ। ਮੇਰੀ ਸੀਪੀ ਸਾਹਿਬ ਨਾਲ ਵੀ ਗੱਲ ਹੋ ਗਈ, ਮੇਰੀ ਜੁਆਇੰਟ ਸੀਪੀ ਸਾਹਿਬ ਨਾਲ ਵੀ ਹੋ ਗਈ, ਏਸੀਪੀ ਸਾਹਿਬ ਨਾਲ ਵੀ ਹੋ ਗਈ ਔਰ ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ।
ਤੇ ਮੈਡਮ ਪੁਲਿਸ ਦੇ ਧਿਆਨ 'ਚ ਕਿਉਂ ਨਹੀਂ? ਸ਼ਰੇਆਮ ਇਹ ਧੰਦੇ ਚੱਲ ਰਹੇ, ਪੁਲਿਸ ਨੂੰ ਪਤਾ ਨਹੀਂ ਵੀ ਇਹ ਕੰਮ ਚੱਲ ਰਿਹਾ।
ਦੇਖੋ, ਜਿਹੜੀ ਚੀਜ਼ ਮੌਕੇ ਤੇ ਫੜੀ ਗਈ, ਮੌਕੇ ਤੇ ਫੜੀ ਗਈ।
ਹਰ ਵੀ ਮੋਬਾਈਲ ਗੱਡੀ ਮੇਰਾ। ਹਾਂ, ਉੱਪਰ ਉੱਪਰ ਉੱਪਰ।
ਐਸਐਚਓ ਸਾਹਿਬ ਨੂੰ ਬੁਲਾਇਆ ਗਿਆ। ਮੇਰਾ ਫਰਜ਼ ਇਹ ਬਣਦਾ ਮੈਂ ਮੌਕੇ ਤੇ ਇਹਨਾਂ ਤੇ ਕਾਰਵਾਈ ਕਰਾਵਾਂ।
ठीक है। आपका यहाँ से अड्डा कितने देर से चल रहा है?
उर्मिला नाम है हमारा। ये बहुत हमारे ज़मीन हमारे खरीद लिए, उसके पास नहीं था। उसके बाद यहाँ ये ज़मीन था कपूर लाला के। हम लोग अपने मोहल्ले के कहें कि ये ज़मीन न दो, ये सब गलत जनानी के, फिर भी वो लोग दे दिए।
तो आप लोगों के घर में फर्क नहीं नजर आता भी ऐसे आपके बच्चे घर में रहते हैं?
आता है, लेकिन हम लोग सुने, देखिए, सुनिए सुनिए, हम बोलते हैं फर्क सब पड़ता है, बाल बच्चा पर फर्क पड़ता है, हमारा पर भी।
एक मिनट। हाँ।
दारू पी के ये इंगल लग गया ना, देखिए इंगल लग गया ना, ये अड्डे पर छीन छोर होता है और हमारे दरवाजे पर गाड़ी बंद दे देता है।
अच्छा, लड़के यहाँ पे खड़ के वो सामने कमरे में जाते हैं, तो आप रोकते नहीं उनको?
हाँ हाँ हाँ, देखिए हम रोकेंगे तो अड्डे से मार खाएंगे,
मारा पीटा भी है पहला उन्होंने कभी?
हमारे के मारे पीटे नहीं है क्यों
तो गली वाले बोलते नहीं है?
गली वाले। अब अकेले हमारा एक लड़का वो भी विकलांग हो गया, ये हमारा बूढ़ा गिर गया, हम अकेले क्या कर पाएंगे?
अब ये एमएलए,
हम अकेले क्या कर, ये बड़े बड़े लले हैं, बड़े बड़े आदमी हैं, केहू साथ हमारे के नहीं देता है।
मेरी बात सुनो,
हम तक कितने चक्कर अपनी यहाँ आदमी आता है उसको छीन छोड़ करके मारने लगते हैं तो हम बचाते भी हैं।
मेरी बात मैडम जी, ओ मेरी बात सुनो इधर, जो एमएलए आए, अच्छा कदम उठाया इन्होंने।
हाँ, हम जैसे कहें, जहाँ चलने के हमारे के कहेंगे कि अड्डा बंद करने के लिए, तहाँ हम तैयार हैं।
ये एमएलए साहब आए हमारे,
अड्डा कहाँ पे है?
यही अड्डा है, खुलेआम अड्डा है ये अड्डा।
कौन चलाता है इसको?
मैंने करीब 2014 से इसके पीछे लगा हूँ। मैंने पहले तो मैंने लिखित रूप कंप्लेन देता था मोती नगर थाने, कितने SHO आए, कितने मतलब DSP आए, लेकिन फिर मुझे बोला कि आप बाई पोस्ट आप करो, तो मैंने बाई पोस्ट भी मेरे पास सारा रसीद है, लेकिन अभी तक कोई, आप देखिए 14 से लेके अभी तक मतलब 2024 में कोई कार्रवाई नहीं हुआ
ਕੋਈ ਨਹੀਂ ਆਇਆ।
कोई कार्रवाई नहीं हुई।
ना।
तो एमएलए मैडम ने किया गया ये काम,
नहीं, MLA madam जी आए हैं, कर रहे हैं, बहुत बढ़िया है, नहीं बहुत अच्छा कदम उठाया।
अच्छा कदम उठाया मैडम ने, तो क्या अपील करना चाहते हो?
ਮੈਂ ਲਾਈਨ ਤੇ ਖੜੀ।
नहीं, अपील तो करना चाहते कि अगर एक कदम उठाएंगे तो यहाँ जितने सैनिक होता है, मोबाइल छीना जाता है हमारे बिहार के लोगों को, ये बंद हो जाएगा। अगर ये दोनों देह व्यापार के जो ऐसी धंधा अड्डा है ये बंद हो जाएंगे तो यहाँ का जो क्राइम है जीरो टॉलरेट हो जाएगा।
ठीक है, धन्यवाद।
ਸਾਡੀ ਪੈਟਰੋਲਿੰਗ ਹੈ ਜੀ।
ਪੈਟਰੋਲਿੰਗ ਆ, ਤੇ ਪੈਟਰੋਲਿੰਗ ਦੇ ਵਿੱਚ ਤੁਹਾਨੂੰ ਪਤਾ ਨਹੀਂ ਲੱਗਦਾ ਅੱਡੇ ਚੱਲਦੇ ਆ?
ਸਰ, ਸਵੇਰੇ ਵੀ ਅਸੀਂ ਆਏ ਆ, ਅਸੀਂ ਰੇਡ ਕੀਤੀ ਆ, ਆਪਣੇ ਸਾਰੇ ਹੈ ਨਹੀਂ ਸੀਗੇ ਜੀ, ਜਿੰਦੇ ਲੱਗੇ ਸੀਗੇ ਜੀ।
ਤੇ ਹੁਣ ਮੇਰੇ ਆਈ ਤੋਂ ਕਿਵੇਂ ਬੰਦੇ ਮੌਜੂਦ ਨੇ?
ਮੈਂ ਆ ਦੇਖੋ, ਆਹ ਮੈਂ ਤੁਹਾਨੂੰ ਦਿਖਾਵਾਂ, ਮੈਂ ਫੋਟੋ ਵੀ ਪਾ ਕੇ ਗਿਆ, ਮੈਂ ਵੀ ਆਪਣਾ ਸਬੂਤ ਵੀ ਦੇ ਕੇ ਗਿਆ ਵੀ ਆਪਣੇ ਰੇਡ ਮਾਰੀ ਆ ਮੈਂ ਤੇ ਫੋਟੋ ਪਾ ਕੇ ਗਿਆ ਸਵੇਰੇ।
ਕਿਹਨੇ ਸਬੂਤ ਦਿੱਤਾ?
ਆਪਣੇ ਫੋਟੋਆਂ ਖਿੱਚ ਕੇ ਲੱਗਿਆ ਇੱਥੋਂ ਹੀ।
ਕਿਹਨੂੰ ਸਬੂਤ ਕਿਹਨੂੰ ਦਿੱਤਾ? ਫਿਰ SHO ਨੇ ਕੀ ਕਾਰਵਾਈ ਕੀਤੀ?
SHO ਸਾਹਿਬ ਨੂੰ। ਉਹ ਬੰਦ ਸੀਗੇ ਜੀ, ਅੱਡੇ ਬੰਦ ਸੀਗੇ ਜੀ ਹੁਣ ਉਹਨਾਂ ਨੂੰ।
ਤੇ ਤੁਹਾਡੀ ਨੌਲੇਜ ਹੈਗੇ ਵੀ ਇਹ ਅੱਡੇ ਚੱਲਦੇ ਆ?
ਇਹਦਾ ਮਤਲਬ ਜਦੋਂ ਅਸੀਂ SHO ਨੂੰ ਕਹਿੰਦੇ ਆ ਰੇਡ ਮਾਰੋ ਤੇ ਤੁਸੀਂ ਉਹਨੂੰ ਫੋਟੋ ਭੇਜ ਦਿੰਦੇ ਆ ਵੀ ਬੰਦੇ ਭਜਾ ਦੇ।
ਨਹੀਂ ਨਹੀਂ ਨਹੀਂ, ਬਿਲਕੁਲ ਨਹੀਂ ਜੀ, ਇਹ ਗੱਲ ਗਲਤ ਹੈ ਮੈਡਮ, ਇਹ ਗੱਲ ਗਲਤ ਹੈ।
ਇਹੀ ਹੋਇਆ ਨਾ।
ਤੇ ਮੈਡਮ ਜੇ ਸਰ
ਫਿਰ ਬੰਦੇ ਭੱਜੇ ਕਿਵੇਂ?
ਸਰ ਜਿੰਨੀ ਵਾਰੀ ਅਸੀਂ ਆਏ ਆ, ਜਿੰਨੀ ਵਾਰੀ ਵੀ ਆਏ ਆ, ਇੱਥੇ ਭਜਾ ਕੇ ਗਏ ਆ, ਕੋਈ ਨਹੀਂ ਮਿਲਦਾ। ਮੁੰਡੇ ਬੰਦੇ ਬੰਦੇ ਖੜੇ ਹੁੰਦੇ ਆ,
ਇਹ
ਨਹੀਂ ਸਰ,
ਅਸੀਂ ਉਹ ਭਜਾ
ਬੇੜਾ ਮਾਲਕਾਂ ਤੇ ਕਾਰਵਾਈ ਕਿਉਂ ਨਹੀਂ ਕਰਵਾਈ? ਬੇੜਿਆਂ ਨੂੰ ਸੀਲ ਕਿਉਂ ਨਹੀਂ ਕੀਤਾ ਗਿਆ? ਇਹ ਜ਼ਿੰਮੇਵਾਰੀ ਕਿਹਦੀ ਹੈ?
ਜਿਸ ਮਕਾਨ ਦੇ ਵਿੱਚ ਧੰਦਾ ਚੱਲਦਾ, ਤੁਹਾਨੂੰ ਪਤਾ ਹੈ ਵੀ ਇੱਥੇ ਜਿਸਮ ਵਪਾਰ ਦਾ ਧੰਦਾ ਚੱਲਦਾ,
ਅਸੀਂ ਰੇਟ ਕਰਦੇ ਆ, ਸਾਨੂੰ ਕੋਈ ਮਿਲਦਾ ਨਹੀਂ ਗਾ।
ਤੇ ਰੇਟ ਮਾਲੂਮ
ਜਾਂ ਤਾਂ ਇਸ ਤਰ੍ਹਾਂ ਜੀ, ਜਦੋਂ ਇੱਥੇ ਆਉਂਦੇ ਆ ਇਹਨਾਂ ਦੇ ਬੰਦੇ ਜਾਂ ਤਾਂ ਕਿਤੇ ਉੱਧਰ ਖੜੇ ਹੋਣੇ ਜੀ, ਪਹਿਲਾਂ ਦੱਸ ਦਿੰਦੇ ਹੋਗੇ, ਭੱਜ ਜਾਂਦੇ ਹੋਗੇ, ਪਹਿਲਾਂ ਦੱਸ ਜਾਂਦੇ।
ਅੱਜ ਕਿਵੇਂ ਫੜੇ ਗਏ ਜੀ? ਅੱਜ ਕਿਵੇਂ ਫੜੇ ਗਏ? ਮੇਰੇ ਨਾਲ ਵੀ ਆ ਵਰਦੀ ਵਾਲਾ ਜਸਵੀਰ ਖੜਾ ਵਾ, ਮੇਰੇ ਨਾਲ ਵੀ ਵਰਦੀ ਵਾਲਾ ਜਸਵੀਰ ਆ। ਅੱਜ ਕਿਵੇਂ ਫੜੇ ਗਏ ਜੀ?
ਇਹ ਨਹੀਂ ਪਤਾ ਜੀ।
ਆ ਮੈਡਮ ਨੇ ਮੈਂ ਜਿਹੜਾ ਕੰਮ ਪੁਲਿਸ ਦਾ ਸੀ ਫੜਨਾ, ਉਹ ਅੱਜ MLA ਨੇ ਖੁਦ ਕੀਤਾ, ਫੜੇ ਆਪ।
ਤੁਹਾਡੀ ਨਾਲ ਦੀ ਵਰਦੀ ਉਹਦੇ ਪਾਈ ਹੋਈ ਹੈ।
ਲੱਗਦਾ ਵੀ ਇਹ MLA ਨੂੰ ਕਰਨਾ ਚਾਹੀਦਾ ਇਹ ਕੰਮ, ਆਪ ਫੜਨਾ ਚਾਹੀਦਾ ਪੁਲਿਸ ਦੀ ਜਗ੍ਹਾ ਤੇ।
ਇੱਕ ਮਿੰਟ ਸਰ, ਆਹ ਦੇਖੋ, ਮੈਂ ਫੋਟੋ ਸਵੇਰੇ ਰੇਟ ਕੀਤੀ ਆ ਫੋਟੋ ਆਪਣੇ।
ਇਹ ਪ੍ਰੂਫ ਆ ਵੀ ਸਵੇਰੇ ਰੇਡ ਕਰਕੇ ਅਲਰਟ ਕੀਤਾ ਗਿਆ।
ਨਹੀਂ ਜੀ, ਬਿਲਕੁਲ ਨਹੀਂ।
ਇਸ ਚੀਜ਼ ਦਾ ਪ੍ਰੂਫ ਹੁਣ ਆਪਾਂ ਨੂੰ ਜਿਹੜੇ ਇੱਥੋਂ ਦੇ PCR ਵਾਲੇ ਹੈਗੇ ਆ, ਉਹ ਪ੍ਰੂਫ ਦੇਣਗੇ ਆਪਾਂ ਨੂੰ ਕਿ ਅਸੀਂ ਸਵੇਰੇ ਆ ਕੇ ਗਏ ਆ ਔਰ ਦੇਖੋ ਇਹ ਅੱਡੇ ਬੰਦ ਸੀਗੇ।
SHO ਸਾਹਿਬ ਨੇ, SHO ਸਾਹਿਬ ਦੀਆਂ ਹਦਾਇਤਾਂ ਜੀ ਗੇੜਾ ਮਾਰਨ ਦੀਆਂ ਜੀ,
ਇਹਦਾ ਮਤਲਬ ਉਹਨਾਂ ਲੋਕਾਂ ਨੂੰ ਅਲਰਟ ਕੀਤਾ ਗਿਆ।
ਠੀਕ ਹੈ
ਇਹ ਹੁਣੇ ਹੀ ਤੁਹਾਨੂੰ ਵੀਡੀਓ ਦਿਖਾਉਣਗੇ।
SHO ਸਾਹਿਬ ਦੀਆਂ ਹਦਾਇਤਾਂ ਜੀ ਗੇੜਾ ਮਾਰਨ ਦੀਆਂ।
ਸਰ, ਤੁਹਾਡਾ ਕੀ ਨਾਮ ਹੈ ਜੀ?
ਆਹ ਦੇਖੋ ਜੀ, ਆਹ ਦੇਖੋ ਜੀ, ਆਹ ਦੇਖੋ, ਅਸੀਂ ਗੇੜਾ ਮਾਰ ਕੇ ਗਏ ਆ। ਆਹ ਦੇਖੋ, ਆਹ ਥਾਣੇ ਵਾਲਾ ਮੁਲਾਜ਼ਮ ਵੀ ਖੜਾ, ਆਹ ਸਾਡੇ ਨਾਲ ਦਾ ਮੁਲਾਜ਼ਮ ਵੀ ਖੜਾ।
ਅੱਛਾ, ਜਦੋਂ ਤੁਸੀਂ ਆਏ ਸੀ ਮੌਕੇ ਤੇ ਅੱਡੇ ਬੰਦ ਸੀ ਉਦੋਂ?
ਹਾਂਜੀ ਹਾਂਜੀ ਹਾਂਜੀ, ਉਦੋਂ ਬੰਦ ਸੀ।
ਤੇ ਉਹਦਾ ਪਤਾ ਵੀ ਅੱਡੇ ਚੱਲਦੇ ਇੱਥੇ?
ਕਿੱਥੇ ਜੀ?
ਇੱਥੇ ਇਸ ਰੋਡ ਤੇ।
ਇਹ ਤੇ ਸਾਨੂੰ ਨਹੀਂ ਪਤਾ ਜੀ, ਸਾਨੂੰ ਜਦੋਂ ਇਨਫੋਰਮੇਸ਼ਨ ਮਿਲੀ ਆ ਉਦੋਂ ਅਸੀਂ ਆਏ ਆ ਵੀ ਚੈੱਕ।
ਅੱਛਾ, ਕਿਹੜੇ ਥਾਣੇ ਤੋਂ PCR?
Moti Nagar ਤੋਂ, ASI Sukhwinder Singh.
ਮੋਤੀ ਨਗਰ। ਕੀ ਨਾਮ ਹੈ ਤੁਹਾਡਾ ਜੀ? ਠੀਕ ਹੈ ਜੀ, ਧੰਨਵਾਦ।